ਪੰਜਾਬੀ ਕਿਸੇ ਦੇ ਨਾਲੋਂ ਵੀ ਘੱਟ ਨਹੀਂ ਹੁੰਦੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਆਪਣੀ ਜਿੱਤ ਦਾ ਲੋਹਾ ਮਨਵਾ ਰਹੇ ਨੇ। ਜੀ ਹਾਂ, ਅਸੀਂ ਗੱਲ ਕੈਨੇਡਾ ਦੀ ਕਰ ਰਹੇ ਹਾਂ। ਸੋ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਪੰਜਾਬ ਦੇ ਗੱਭਰੂ ਰਣਿੰਦਰਜੀਤ ਸਿੰਘ ਪੁਲਿਸ ਅਫਸਰ ਬਣ ਗਿਆ। ਸੋ ਕੈਨੇਡਾ ਦੇ ਵਿੱਚ ਪੰਜਾਬੀ ਮੂਲ ਦੇ ਨੌਜਵਾਨ ਰਣਿੰਦਰਜੀਤ ਸਿੰਘ ਨੇ ਟੋਰਾਂਟੋ ਪੁਲਿਸ ਪਾਰਕਿੰਗ ਐਨਫੋਰਸਮੈਂਟ ਅਫਸਰ ਦਾ ਅਹੁਦਾ ਹਾਸਲ ਕਰਕੇ ਆਪਣੇ ਮਾਪਿਆਂ ਦਾ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਸੋ ਪੰਜਾਬ ਦੇ ਪਟਿਆਲਾ ਦਾ ਵਸਨੀਕ ਰਣਿੰਦਰਜੀਤ ਸਿੰਘ 2019 ਦੇ ਵਿੱਚ ਕੈਨੇਡਾ ਆਇਆ ਸੀ, ਜਿੱਥੇ ਉਸ ਦੀ ਭੈਣ ਬਲ ਕੁਲਵਿੰਦਰ ਕੌਰ ਆਪਣੇ ਭਰਾ ਦਾ ਸਹਾਰਾ ਬਣੀ। ਸੋ ਰਣਿੰਦਰਜੀਤ ਸਿੰਘ ਦੀ ਭੈਣ ਪਹਿਲਾਂ ਹੀ ਕੈਨੇਡਾ ਦੇ ਵਿੱਚ ਰਹਿ ਰਹੀ ਸੀ ਤੇ ਆਪਣੀ ਭੈਣ ਕੋਲ ਆ ਕੇ ਪੰਜਾਬ ਦੇ ਗੱਭਰੂ ਰਣਿੰਦਰਜੀਤ ਸਿੰਘ ਨੇ ਆਪਣੇ ਪਿਤਾ ਇੰਦਰਜੀਤ ਸਿੰਘ ਅਤੇ ਮਾਤਾ ਕੁਲਵਿੰਦਰ ਕੌਰ ਦਾ ਉਹ ਸੁਪਨਾ ਪੂਰਾ ਕਰ ਦਿੱਤਾ ਹੈ, ਜੋ ਕਿ ਹਰ ਮਾਤਾ ਪਿਤਾ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਸੁਪਨੇ ਸਜੋ ਕੇ ਰੱਖਦੇ ਨੇ। ਸੋ ਪਿਤਾ ਇੰਦਰਜੀਤ ਸਿੰਘ ਅਤੇ ਮਾਤਾ ਕੁਲਵਿੰਦਰ ਕੌਰ ਦੋਹਾਂ ਨੇ ਆਪਣਾ ਚਾਅ ਸਾਂਝਾ ਕਰਦਿਆਂ ਦੱਸਿਆ ਕਿ ਇਸ ਅਹੁਦੇ ਦੀ 6 ਹਫ਼ਤੇ ਦੀ ਸਿਖਲਾਈ ਉਪਰੰਤ ਹੁਣ ਜਦੋਂ ਉਹਨਾਂ ਦਾ ਲਾਡਲਾ ਪੁੱਤਰ ਰਣਿੰਦਰਜੀਤ ਸਿੰਘ ਡਿਊਟੀ ਸੰਭਾਲਣ ਜਾ ਰਿਹਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸੋ ਰਣਿੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਸਿਖਲਾਈ ਪ੍ਰੋਗਰਾਮ ਦੇ ਦੌਰਾਨ ਉਸਨੇ ਅਕਾਦਮਿਕ ਪੇਪਰ ਦੇ ਵਿੱਚ 150 ਦੇ ਵਿੱਚੋਂ 149 ਨੰਬਰ ਲੈ ਕੇ ਸਰਵੋਤਮ ਸਥਾਨ ਹਾਸਲ ਕੀਤਾ ਹੈ, ਜਿਸ ਕਾਰਨ ਉਸ ਨੂੰ Deputy Chief of Toronto Police Lauren Pong ਵੱਲੋਂ ਇਹ ਅਵਾਰਡ ਹੈ ਜਿਹੜਾ ਪ੍ਰਦਾਨ ਕੀਤਾ ਗਿਆ। ਸੋ ਉਸਨੇ ਖੁਸ਼ੀ ਦਰਸਾਉਂਦਿਆਂ ਦੱਸਿਆ ਕਿ ਪਹਿਲੀ ਵਾਰ ਕਿਸੇ ਪੰਜਾਬੀ ਮੂਲ ਦੇ ਵਿਅਕਤੀ ਨੂੰ ਇਹ ਅਵਾਰਡ ਮਿਲਿਆ। ਸੋ ਰਣਿੰਦਰਜੀਤ ਸਿੰਘ ਨੇ ਆਪਣੀ ਇਸ ਪ੍ਰਾਪਤੀ ਦੇ ਲਈ ਮਾਪਿਆਂ ਤੋਂ ਇਲਾਵਾ ਆਪਣੇ ਦੋਸਤ ਹਰਦੀਪ ਸਿੰਘ ਬੈਂਸ ਨੂੰ ਆਪਣਾ ਪ੍ਰੇਰਨਾ ਸਰੋਤ ਦੱਸਿਆ ਅਤੇ ਖੁਦ ਇਸ ਅਹੁਦੇ ਦੇ ਉੱਤੇ ਕਾਰਜਸ਼ੀਲ ਹੈ। ਸੋ ਜ਼ਿਕਰਯੋਗ ਹੈ ਕਿ ਸਿਖਲਾਈ ਪ੍ਰੋਗਰਾਮ ਦੌਰਾਨ 25 ਵਿਅਕਤੀਆਂ ਦੇ ਸਮੂਹ ਦੇ ਵਿੱਚੋਂ ਉਹ ਸਭ ਤੋਂ ਛੋਟੀ ਉਮਰ ਦਾ ਸੀ।
ਮੈਂ ਰਣਿੰਦਰ ਦਾ ਫਾਦਰ ਜੀ ਇੰਦਰਜੀਤ ਸਿੰਘ, ਜੋ ਸਾਡੇ ਬੱਚੇ ਨੇ ਅੱਜ ਅਚੀਵਮੈਂਟ ਕੀਤੀ ਆ, ਸਾਨੂੰ ਇਸਦੀ ਕੋਈ ਉਮੀਦ ਨਹੀਂ ਸੀਗੀ। ਬੱਚਾ ਸਾਡਾ ਛੋਟਾ ਹੀ ਸੀਗਾ ਹਲੇ, ਤਾਂ ਜਿਵੇਂ ਬੱਚਾ ਸਾਡਾ ਪਲੱਸ 2 ਕਰਕੇ ਆਇਆ ਸੀਗਾ ਤਾਂ ਉਸਨੇ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਨ ਤੋਂ ਬਾਅਦ 3 ਸਾਲ ਲਾਏ ਨੇ। 3 ਸਾਲ ਤੋਂ ਬਾਅਦ ਉਹਨੇ ਹੁਣ ਜਾ ਕੇ ਕਿਤੇ ਅਚੀਵਮੈਂਟ ਪ੍ਰਾਪਤ ਕੀਤੀ ਆ ਤੇ ਅਸੀਂ ਚਾਹਾਂਗੇ ਕਿ ਬੱਚੇ ਜਿਹੜੇ ਅੱਗੇ ਛੋਟੀ ਉਮਰ 'ਚ ਆਉਂਦੇ ਆ, ਜੋ ਸਾਡੇ ਬੱਚੇ ਨੇ ਜਿਵੇਂ ਕਠਿਨਾਈਆਂ ਦਾ ਕਾਫੀ ਸਾਹਮਣਾ ਕੀਤਾ ਹੈ ਤੇ ਇਹ ਸੰਭਲ ਗਿਆ। ਤੇ ਮੈਂ ਬੱਚਿਆਂ ਦੇ ਮਾਪੇ ਨੂੰ ਕਹਾਂਗਾ ਕਿ ਬੱਚੇ ਨੂੰ ਪਲੱਸ 2 ਕਰਕੇ ਕੋਸ਼ਿਸ਼ ਕਰੋ ਕਿ ਨਾ ਭੇਜੋ ਤੇ ਉਹਨਾਂ ਨੂੰ ਕੋਸ਼ਿਸ਼ ਇਹ ਕਰੋ ਕਿ ਗ੍ਰੈਜੂਏਸ਼ਨ ਕਰਕੇ ਫੇਰ ਹੀ ਭੇਜੋ, ਤਾਂ ਕਿ ਬੱਚਾ ਸੰਭਲ ਜੇ ਥੋੜ੍ਹਾ ਜਿਹਾ। ਤੇ ਜਿਹੜਾ ਅੱਜ ਕੱਲ੍ਹ ਦਾ ਉਰੇ ਮਾਹੌਲ ਚੱਲ ਰਿਹਾ ਹੈ ਕੰਮ ਦਾ, ਕੰਮ ਦੇ ਮਾਹੌਲ ਦੇ ਵਿੱਚ ਬੱਚੇ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ ਤੇ ਕਾਫੀ ਦਿਨ ਉਹ ਫਰਸਟ੍ਰੇਟ ਹੋ ਜਾਂਦਾ ਹੈ, ਤਾਂ ਉਸ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਜੇ ਆਪਾਂ ਬੱਚੇ ਨੂੰ ਭੇਜਦੇ ਹਾਂ ਤਾਂ ਇੱਕ ਅਚੀਵਮੈਂਟ ਕਰਨ ਵਾਸਤੇ ਭੇਜਦੇ ਹਾਂ, ਤਾਂ ਉਹ ਅਚੀਵਮੈਂਟ ਕਰੇ। ਜਿਵੇਂ ਹੁਣ ਪੰਜਾਬ ਤੋਂ ਕਾਫੀ ਬੱਚੇ ਆਉਂਦੇ ਆ ਉਰੇ, ਦੇਖਦੇ ਹਾਂ ਅਸੀਂ, ਤਾਂ ਉਹ ਕਾਫੀ ਉਹਦਾ ਕਿ ਉਹਨਾਂ ਦੀ ਪੋਜੀਸ਼ਨ ਕਾਫੀ ਖਰਾਬ ਹੁੰਦੀ ਹੈ ਬੱਚਿਆਂ ਦੀ। ਕਾਫੀ ਸੋਚਦੇ ਰਹਿੰਦੇ ਆ ਬੈਠੇ, ਤਾਂ ਉਹ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਜੇ ਬੱਚਾ ਸੰਭਲ ਕੇ ਆਏਗਾ ਤਾਂ ਫਿਰ ਉਹ